ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੱਕੀ ਦੀ ਫਸਲ ਬਾਰੇ ਗੱਲਬਾਤ ਕਰਨੀ ਆ। ਕਈ ਜਗ੍ਹਾ ਤੇ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਆ, ਸਾਡੀ ਫਸਲ ਦੀ ਸ਼ੁਰੂਆਤੀ ਗਰੋਥ ਨਹੀਂ ਹੋ ਰਹੀ। ਕਈ ਜਗ੍ਹਾ ਦੇ ਉੱਤੇ ਸਵਾਲ ਆਉਂਦੇ ਆ, ਕੀੜੀ ਦਾ ਹਮਲਾ ਹੋਇਆ, ਫਾਲ ਆਰਮੀ ਵਰਮ ਦਾ ਹਮਲਾ ਹੋਇਆ, ਕਾਫੀ ਸਮੱਸਿਆਵਾਂ ਜਿਹੜੀਆਂ ਸ਼ੁਰੂਆਤੀ ਗਰੋਥ ਖਾਸ ਤੌਰ 'ਤੇ ਕਿ ਜਿਹੜੀ ਹੈਗੀ ਫਸਲ ਆ ਸ਼ੁਰੂ ਦੇ ਵਿੱਚ ਅੜ ਜੇ ਜਾਂਦੀ ਹੈਗੀ ਆ, ਉਹਦੇ ਬਾਰੇ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਆ ਤਾਂ ਪੇਜ ਫੋਲੋ ਕਰ ਸਕਦੇ ਆ। ਸੋ ਮੱਕੀ ਦੀ ਕਾਸ਼ਤ ਆ ਕਿਸਾਨ ਵੀਰੋ ਮੁੱਖ ਤੌਰ 'ਤੇ ਜਿਹੜੀ ਹੈਗੀ ਆ ਤਿੰਨ ਸੀਜ਼ਨਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਤਿੰਨਾਂ ਦੇ ਵਿੱਚੋਂ ਦੋ ਸੀਜ਼ਨ ਮੁੱਖ ਤੌਰ 'ਤੇ ਕਿਸਾਨ ਵੀਰ ਕਰਦੇ ਆ। ਸਿਆਲੂ ਮੱਕੀ ਘੱਟ ਬੀਜਦੇ ਆ, ਬਹਾਰ ਰੁੱਤ ਦੀ ਮੱਕੀ ਜਾਂ ਜਿਹੜੀ ਹੈਗੀ ਆ ਸਾਉਣੀ ਰੁੱਤ ਦੀ ਮੱਕੀ। ਬਹਾਰ ਰੁੱਤ ਦੀ ਮੱਕੀ ਦਾ ਜਿਹੜਾ ਸਹੀ ਸਮਾਂ ਉਹ ਜਨਵਰੀ ਐਂਡ ਤੋਂ ਪੰਦਰਾਂ ਫਰਵਰੀ ਦੇ ਦਰਮਿਆਨ ਹੁੰਦਾ, ਜਾਂ ਫਰਵਰੀ ਮਹੀਨਾ ਕਹਿ ਲਈਏ। ਖਾਸ ਤੌਰ 'ਤੇ ਆਲੂ ਦੀ ਜਿਹੜੀ ਫਸਲ ਤੋਂ ਬਾਅਦ ਹੈ ਬਹਾਰ ਰੁੱਤ ਦੀ ਮੱਕੀ ਦੀ ਬਿਜਾਈ ਦਾ ਸਹੀ ਟਾਈਮ ਟਾਈਮ ਆਪਾਂ ਨੂੰ ਮਿਲਦਾ। ਕਾਫੀ ਕਿਸਾਨ ਵੀਰ ਜਿਹੜੇ ਹੈਗੇ ਹੁਣ ਕਣਕ ਦੀ ਵਾਢੀ ਤੋਂ ਬਾਅਦ ਮੱਕੀ ਬੀਜ ਲੈਂਦੇ ਸਾਈਲੇਜ ਬਣਾਉਣ ਵਾਸਤੇ, ਪਰ ਉਹਦੀ ਕੁਆਲਿਟੀ ਉਨੀ ਵਧੀਆ ਨਹੀਂ ਬਣਦੀ ਜਿਹੜੀ ਬਹਾਰ ਰੁੱਤ ਦੀ ਮੱਕੀ ਦੀ ਬਣ ਸਕਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਇਹਨੇ ਤਾਪਮਾਨ ਉੱਚ ਤਾਪਮਾਨ ਦੇ ਵਿੱਚ ਆ ਜਾਣਾ ਜਦੋਂ ਇਹਦੇ ਦਾਣੇ ਪੈਣ ਦਾ ਟਾਈਮ ਆਉਣਾ, ਕਿਉਂਕਿ ਆਪਾਂ ਦੋਧਾ ਸਟੇਜ 'ਤੇ ਜਿਹੜੇ ਹੈਗੇ ਇਹਨੂੰ ਮੱਕੀ ਨੂੰ ਵੱਢਦੇ ਹਾਂ ਸਾਈਲੇਜ ਵਾਸਤੇ, ਉਨੇ ਦਾਣੇ ਨਹੀਂ ਇਹਦੇ ਵਿੱਚ ਬਣਦੇ ਹੈਗੇ ਜਿੰਨੇ ਆਪਾਂ ਨੂੰ ਕੁਆਲਿਟੀ ਇਹਦੀ ਚਾਹੀਦੀ ਹੁੰਦੀ ਆ। ਸੋ ਇਹ ਜਿਹੜਾ ਫਰਵਰੀ ਫਰਵਰੀ ਦਾ ਮਹੀਨਾ ਹੁੰਦਾ ਬਹਾਰ ਰੁੱਤ ਦੀ ਮੱਕੀ ਵਾਸਤੇ, ਚਲੋ ਤੁਹਾਡੀ ਮਰਜ਼ੀ ਆ, ਜਦੋਂ ਮਰਜ਼ੀ ਤੁਸੀਂ ਬੀਜ ਸਕਦੇ ਆ। ਤਾਂ ਉਦੋਂ ਬਾਅਦ ਜਿਹੜਾ ਹੈਗਾ ਮੇਨ ਸਾਉਣੀ ਸੀਜ਼ਨ ਵਾਲੀ ਮੱਕੀ ਦੀ ਬਿਜਾਈ ਦਾ ਸਹੀ ਟਾਈਮ ਹੁੰਦਾ ਮਈ ਦੇ ਆਖਰੀ ਹਫ਼ਤੇ ਤੋਂ ਅਖੀਰ ਜੂਨ ਤੱਕ, ਜਿਹੜੀ ਪਕਾਵੀਂ ਮੱਕੀ ਆਪਾਂ ਲਾਉਣੀ ਆ, ਕਿਉਂਕਿ ਇਹ ਜਦੋਂ ਆਪਾਂ ਬਿਜਾਈ ਕਰਦੇ ਹਾਂ ਤਾਂ ਉਦੋਂ ਬਾਅਦ ਜਿਹੜਾ ਹੈਗਾ ਅਖੀਰ ਜੂਨ ਤੱਕ ਇਹਦੀ ਬਿਜਾਈ ਦਾ ਟਾਈਮ ਆ, ਅਤੇ ਜੁਲਾਈ ਅੱਧ ਤੋਂ ਤਕਰੀਬਨ ਬਾਅਦ ਜਿਹੜੇ ਜਾਂ ਜੂਨ ਦੇ ਵਿੱਚ ਵੀ ਇੱਕ ਅੱਧਾ ਮੀਂਹ ਪੈ ਜਾਂਦਾ, ਜੁਲਾਈ ਦੇ ਵਿੱਚ ਵੀ, ਅਤੇ ਫਿਰ ਉਦੋਂ ਬਾਅਦ ਜਿਹੜਾ ਹੈਗਾ ਮੀਂਹ ਆ ਉਹ ਰੁਕ ਰੁਕ ਕੇ ਜਿਹੜਾ ਕਈ ਵਾਰ ਜ਼ਿਆਦਾ ਕਈ ਵਾਰ ਘੱਟ, ਜਿਹੜਾ ਰੁੱਤ ਦੇ ਹਿਸਾਬ ਦੇ ਨਾਲ ਮੀਂਹ ਪੈਂਦੇ ਆ, ਤਾਂ ਉਹਦਾ ਵੀ ਆਪਾਂ ਨੂੰ ਕਾਫੀ ਫਾਇਦਾ ਮਿਲ ਜਾਂਦਾ ਅਤੇ ਇਹਦਾ ਪਕਾ ਦਾ ਵੀ ਸਹੀ ਟਾਈਮ ਰਹਿੰਦਾ। ਇਹ ਸਾਉਣੀ ਸੀਜ਼ਨ ਦੀ ਮੱਕੀ ਦਾ ਜਿਹੜਾ ਹੈਗਾ ਸਮਾਂ ਢੁਕਵਾਂ ਹੈ, ਆਖਰੀ ਮਈ ਦੇ ਆਖਰੀ ਹਫ਼ਤੇ ਤੋਂ ਲੈ ਕੇ ਅਤੇ ਜੂਨ ਦਾ ਮਹੀਨਾ ਪੂਰਾ। ਫਿਰ ਹੈਗਾ ਕਿ ਮੱਕੀ ਸਾਰੀਆਂ ਫਸਲਾਂ ਵਾਸਤੇ ਜਿਹੜਾ ਹੈਗਾ ਆਪਾਂ ਖਾਦਾਂ ਦਾ ਪ੍ਰਬੰਧ ਕਰਨਾ ਹੁੰਦਾ, ਅਤੇ ਖਾਦਾਂ ਦੇ ਪ੍ਰਬੰਧ ਤੋਂ ਪਹਿਲਾਂ ਆਪਣੀ ਜ਼ਮੀਨ ਦੇ ਪੱਲੇ ਜਿਹੜੀ ਤਾਕਤ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਔਰਗੈਨਿਕ ਮੈਟਰ ਕਹਿ ਲਈਏ ਜਾਂ ਜ਼ਮੀਨ ਦੀ ਉਪਜਾਊ ਸ਼ਕਤੀ ਕਹਿ ਲਈਏ, ਉਹ ਬਣਦੀ ਆ ਹਰੀ ਖਾਦ ਜਾਂ ਰੂੜੀ ਦੀ ਖਾਦ ਦੇ ਨਾਲ।
ਹੁਣ ਆਪਾਂ ਜਿਹੜੀ ਇੰਟੈਂਸਿਵ ਕਲਟੀਵੇਸ਼ਨ ਕਰ ਰਹੇ ਹਾਂ, ਲਗਾਤਾਰ ਜਿਹੜੀਆਂ ਫਸਲਾਂ ਲੈ ਰਹੇ ਹਾਂ, ਜ਼ਮੀਨ ਦੀ ਸਿਹਤ ਵੱਲ ਆਪਾਂ ਧਿਆਨ ਨਹੀਂ ਦੇ ਰਹੇ। ਜ਼ਮੀਨ ਦੀ ਸਿਹਤ ਦਾ ਪੱਧਰ ਡਾਊਨ ਜਾ ਰਿਹਾ, ਇਸ ਕਰਕੇ ਆਪਾਂ ਨੂੰ ਖਾਦਾਂ ਜਿਹੜੀਆਂ ਰਸਾਇਣਿਕ ਖਾਦਾਂ ਦੇ ਨਾਲ ਨਾਲ ਉੱਪਰ ਕੀੜੇ ਮਕੌੜੇ, ਬਿਮਾਰੀਆਂ, ਕਿਉਂਕਿ ਰਸਾਇਣਿਕ ਖਾਦਾਂ ਵਰਤ ਵਰਤਾਂਗੇ ਸਮੱਸਿਆਵਾਂ ਤਾਂ ਆਉਣਗੀਆਂ, ਫਿਰ ਆਪਣਾ ਖਰਚਾ ਵੱਧਦਾ। ਸੋ ਬੇਨਤੀ ਆ ਕਿ ਆਪਣੇ ਖੇਤ ਦੇ ਵਿੱਚ ਜਦੋਂ ਸਮਾਂ ਮਿਲਦਾ, ਆਪਾਂ ਖਾਸ ਤੌਰ 'ਤੇ ਜਿਹੜਾ ਹੈਗਾ ਕਣਕ ਵੱਢਣ ਤੋਂ ਬਾਅਦ ਹਰੀ ਖਾਦ ਦਾ ਸਮਾਂ ਹੁੰਦਾ, ਮੂੰਗੀ ਲਾ ਸਕਦੇ ਹਾਂ, ਜੰਤਰ ਬੀਜ ਸਕਦੇ ਹਾਂ, ਰਵਾਂ ਬੀਜ ਸਕਦੇ ਹਾਂ, ਜਿਹਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ। ਜਾਂ ਤੁਸੀਂ ਰੂੜੀ ਜੇ ਤੁਹਾਡੇ ਕੋਲ ਵਾਧੂ ਹੈਗੀ ਆ ਤਾਂ ਤੁਸੀਂ ਰੂੜੀ ਪਾਓ। ਇਹਦੇ ਨਾਲ ਇਹਨੂੰ ਜਿਹੜਾ ਹੈਗਾ ਫਸਲਾਂ ਬਹੁਤ ਜ਼ਿਆਦਾ ਮੰਨਦੀਆਂ ਹੁੰਦੀਆਂ, ਕਿਉਂਕਿ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ, ਪਾਣੀ ਜਿਹੜਾ ਲੰਮਾ ਸਮੇਂ ਤੱਕ ਜਜ਼ਬ ਕਰਨ ਦੀ ਤਾਕਤ ਵੱਧਦੀ ਆ, ਹੋਰ ਤੱਤਾਂ ਦੀ ਅਵੇਲੇਬਿਲਟੀ ਵੱਧਦੀ ਆ, ਰਸਾਇਣਿਕ ਖਾਦਾਂ 'ਤੇ ਆਪਣੀ ਡਿਪੈਂਡੈਂਸ ਘਟਦੀ ਆ। ਕਿਉਂਕਿ ਹੁਣ ਤੱਕ ਕਿਸਾਨ ਵੀਰ ਦੇਖਣ ਜਾਏ ਮੱਕੀ ਦੀ ਫਸਲ ਨੂੰ ਜਿਹੜਾ ਹੈਗਾ ਕੁਇੰਟਲ ਕੁਇੰਟਲ ਤੱਕ ਜਿਹੜੀ ਡੀ ਏ ਪੀ ਪਾ ਰਹੇ ਆ, ਜਿਹੜਾ ਕਿ ਬਿਲਕੁਲ ਗਲਤ ਹੈ। ਪੀ ਐਚ ਨੂੰ ਬਹੁਤ ਡਿਸਟਰਬ ਕਰਦੀ। ਜਿਹੜੇ ਹਿਸਾਬ ਨਾਲ ਆਪਾਂ ਡੀ ਏ ਪੀ ਪਾ ਰਹੇ ਹਾਂ, ਅਗਾਂਹ ਆਪਾਂ ਨੂੰ ਜਾ ਕੇ ਇੰਨੀ ਕੁਆਂਟਿਟੀ ਦੇ ਵਿੱਚ ਦੁੱਖ ਦੇਊਗੀ। ਜਿਹੜੀ ਰਿਕਮੈਂਡਡ ਆ ਇੱਕ ਗੱਟੇ ਤੱਕ ਪਚਵੰਜਾ ਕਿੱਲੋ ਤੱਕ ਤੁਸੀਂ ਪਾਓ। ਜਿਹੜੀ ਯੂਰੀਆ ਰਿਕਮੈਂਡਡ ਆ ਦੋ ਢਾਈ ਗੱਟਿਆਂ ਤੱਕ ਵੱਧ ਤੋਂ ਵੱਧ, ਜਿਹੜਾ ਤਿੰਨ ਕਿਸ਼ਤਾਂ 'ਚ ਆਪਾਂ ਪਾਉਣੀ ਹੁੰਦੀ ਮੱਕੀ ਨੂੰ, ਉਹ ਪਾਓ। ਪੋਟਾਸ਼ ਤੱਤ ਕਿਸਾਨ ਵੀਰ ਪਾਉਂਦੇ ਨਹੀਂ ਹੈਗੇ। ਪੋਟਾਸ਼ ਤੱਤ ਪੰਦਰਾਂ ਵੀਹ ਕਿੱਲੋ ਜਾਂ ਮਿੱਟੀ ਪਰਖ ਆਧਾਰ 'ਤੇ ਸੱਠ ਪਰਸੈਂਟ ਵਾਲੀ ਮਿਊਰੇਟ ਆਫ ਪੋਟਾਸ਼ ਜ਼ਰੂਰ ਪਾਉਣੀ ਚਾਹੀਦੀ ਬਿਜਾਈ ਦੇ ਟਾਈਮ। ਫਿਰ ਜਿੰਕ ਆ ਜਿਹੜੀ, ਜਿੰਕ ਦੀ ਫਸਲ ਜਿਹੜੀ ਖਾਦ ਆ, ਜਿੰਕ ਦੀ ਘਾਟ ਕਾਫੀ ਆ ਜਾਂਦੀ। ਹੁਣ ਤੁਸੀਂ ਡੀ ਏ ਪੀ ਵੱਧ ਪਾਤੀ ਅਤੇ ਜਿੰਕ ਦੀ ਅਵੇਲੇਬਿਲਟੀ ਘੱਟ ਜਾਣੀ ਆ ਅਤੇ ਜਿੰਕ ਆਪਾਂ ਪਾਉਂਦੇ ਨਹੀਂ ਹੈਗੇ, ਫਿਰ ਵੀ ਗਰੋਥ ਦੇ ਵਿੱਚ ਫਸਲ ਦੇ ਜਿਹੜਾ ਖਾਸ ਤੌਰ 'ਤੇ ਜਿਵੇਂ ਮੱਕੀ ਨੂੰ ਆਪਾਂ ਪਹਿਲਾਂ ਡੀ ਏ ਪੀ ਬਿਜਾਈ ਟਾਈਮ ਪਾਤੀ, ਜਿੰਕ ਦੀ ਘਾਟ ਆਉਣੀ ਆਉਣੀ ਆ। ਇਸ ਕਰਕੇ ਬਿਜਾਈ ਟਾਈਮ ਤੁਸੀਂ ਜੇ ਪਿਛਲੇ ਸਾਲਾਂ 'ਚ ਤੁਹਾਡੇ ਜੇ ਖੇਤ ਦੇ ਵਿੱਚ ਜਿੰਕ ਦੀ ਘਾਟ ਆਉਂਦੀ ਹੈ, ਦਸ ਕਿੱਲੋ ਇੱਕੀ ਪਰਸੈਂਟ ਜਿੰਕ ਲਾਜ਼ਮੀ ਪਾਓ ਜਾਂ ਛੇ ਸੱਤ ਕਿੱਲੋ ਤੇਤੀ ਪਰਸੈਂਟ ਪਾ ਲਓ। ਬਿਜਾਈ ਟਾਈਮ ਨਹੀਂ ਪਾ ਸਕਦੇ ਤਾਂ ਉਦੋਂ ਬਾਅਦ ਜਦੋਂ ਤੁਸੀਂ ਤੁਹਾਡੀ ਫਸਲ ਆ ਜਿਹੜੀ ਉਹ ਵੀਹ ਦਿਨ ਦੀ, ਪੱਚੀ ਦਿਨ ਦੀ, ਤੀਹ ਦਿਨ ਦੀ ਹੋ ਗਈ, ਜਦੋਂ ਤੁਸੀਂ ਉਦੋਂ ਖਾਦ ਪਾਉਣੀ, ਉਹਦੇ ਨਾਲ ਤੁਸੀਂ ਜਿੰਕ ਪਾ ਲਓ, ਪਾਣੀ ਲਾ ਦਿਓ ਨਾਲ ਦੀ ਨਾਲ। ਜਾਂ ਫਿਰ ਆਪਾਂ ਜਦੋਂ ਫਸਲ ਆਪਣੀ ਜਿਹੜੀ ਹੈਗੀ ਤਕਰੀਬਨ ਗੋਡਿਆਂ ਦੇ ਨੇੜੇ ਹੋ ਜਾਂਦੀ ਹੈ, ਸਪਰੇਅ ਕਰਨੀ ਸੌਖੀ, ਤਾਂ ਆਪਾਂ ਜਿੰਕ, ਕਲੀ ਦਾ ਪਾਣੀ, ਯੂਰੀਆ ਇਹਦੀ ਜਿਹੜੀ ਹੈਗੀ ਸਪਰੇਅ ਕਰ ਸਕਦੇ ਹਾਂ, ਉਹਦਾ ਵੀ ਬੜਾ ਫਰਕ ਪੈਂਦਾ ਹੈਗਾ। ਪੋਟਾਸ਼ ਤੱਤ ਨੂੰ ਵੀ ਮਹੱਤਵ ਜ਼ਰੂਰ ਦਿਓ, ਜਿੰਕ ਤੱਤ ਨੂੰ ਵੀ ਮਹੱਤਵ ਜ਼ਰੂਰ ਦਿਓ। ਬੈਲੈਂਸ ਦੇ ਵਿੱਚ ਖਾਦਾਂ ਪਾਈਏ, ਲੋੜ ਤੋਂ ਵੱਧ ਜਿਹੜੀ ਹੈਗੀ ਆਪਾਂ ਡੀ ਏ ਪੀ ਨਹੀਂ ਪਾਉਣੀ, ਲੋੜ ਤੋਂ ਵੱਧ ਯੂਰੀਆ ਨਹੀਂ ਪਾਉਣੀ, ਹਰੀ ਖਾਦ, ਰੂੜੀ ਖਾਦ ਜ਼ਰੂਰ ਕਰਨੀ ਚਾਹੀਦੀ ਆ। ਫਿਰ ਆ ਜਾਂਦੀ ਗੱਲ ਕਿਸਾਨ ਵੀਰੋ ਜਿਹੜੀ ਸ਼ੁਰੂਆਤੀ ਗਰੋਥ ਮੱਕੀ ਦੀ ਫਸਲ ਦੇ ਵਿੱਚ ਕਾਫੀ ਸਮੱਸਿਆ ਆਉਂਦੀ ਕਿ ਸ਼ੁਰੂਆਤੀ ਗਰੋਥ ਨਹੀਂ ਹੁੰਦੀ। ਇੱਕ ਤਾਂ ਤੁਸੀਂ ਖਿਆਲ ਰੱਖੋ ਕਿ ਉਹਦੇ ਵਿੱਚ ਤੁਸੀਂ ਪਿਛਲੇ ਕਣਕ ਦੇ ਸੀਜ਼ਨ ਦੌਰਾਨ ਜਿਹੜਾ ਸਲਫੇ ਸਲਫਿਰੋਨ ਟੈਕਨੀਕਲ ਨਾ ਵਰਤਿਆ ਹੋਵੇ, ਲੀਡਰ ਵਾਲਾ ਜਿਹਨੂੰ ਆਪਾਂ ਕਹਿ ਦਈਏ ਲੀਡਰ, ਜਾਂ ਟੋਟਲ ਦਵਾਈ ਦੀ ਤੁਸੀਂ ਸਪਰੇਅ ਨਾ ਕੀਤੀ ਹੋਵੇ ਖਾਸ ਤੌਰ 'ਤੇ, ਉਹਦੇ ਕਰਕੇ ਵੀ ਜਿਹੜੀ ਮੱਕੀ ਦੀ ਫਿਰ ਗਰੋਥ ਨਹੀਂ ਹੁੰਦੀ, ਉੱਥੇ ਮੱਕੀ ਜਿਹੜੀ ਕਾਮਯਾਬ ਨਹੀਂ ਰਹਿੰਦੀ। ਅਤੇ ਉਦੋਂ ਬਾਅਦ ਆ ਜਾਂਦੀ ਗੱਲ ਜਿਹੜੀ ਜਿੰਕ ਤੱਤ ਵਾਲਾ ਤੁਹਾਨੂੰ ਦੱਸਤਾ, ਜਿੰਕ ਤੱਤ ਦੀ ਘਾਟ ਵੀ ਆ ਸਕਦੀ, ਕਿਉਂਕਿ ਜਿਹੜੀ ਜਿੰਕ ਤੱਤ ਦੀ ਘਾਟ ਆ ਉਹ ਵੀ ਜਿਹੜੀ ਹੈਗੀ ਆ ਬਿਜਾਈ ਤੋਂ ਦੋ ਤਿੰਨ ਹਫ਼ਤਿਆਂ ਤੱਕ ਫਸਲ ਦੇ ਵਿੱਚ ਆ ਸਕਦੀ ਆ, ਜਿਹਦੇ ਵਿੱਚ ਸ਼ੁਰੂ ਸ਼ੁਰੂ 'ਚ ਬੂਟੇ ਜਿਹੜੇ ਉੱਪਰੋਂ ਦੂਜੇ ਤਾਂ ਜਾਂ ਤੀਜੇ ਪੱਤੇ ਦੇ ਮੁੱਢ ਵੱਲ ਜਿਹੜੀਆਂ ਸਫੈਦ ਜਾਂ ਪੀਲੀ ਪੱਟੀ ਨੂੰ ਧੱਬਾ ਪੈਂਦਾ, ਫਿਰ ਮੁੱਖ ਨਾੜੀ ਦੇ ਦੋਹੀਂ ਪਾਸੇ ਲਾਲ ਰੰਗ ਦੀਆਂ ਧਾਰੀਆਂ ਪੈਂਦੀਆਂ।
ਫਿਰ ਜਿਹੜੇ ਸਫੈਦ ਪੱਟੀ ਨੁਮਾ ਧੱਬਾ ਬਾਅਦ 'ਚ ਪੱਤੇ ਦੇ ਸਿਰ ਵੱਲ ਨੂੰ, ਫਿਰ ਨਾੜਾਂ ਦੇ ਸਮਾਨ ਅੰਤਰ ਵਧਣਾ ਸ਼ੁਰੂ ਹੋ ਜਾਂਦਾ, ਫਿਰ ਬੂਟੇ ਉੱਥੇ ਦੌਗੀਆਂ 'ਚ ਮਧਰੇ ਰਹਿ ਜਾਂਦੇ ਆ। ਫਿਰ ਜਿਹੜਾ ਹੈਗਾ ਆਪਣੀ ਗਰੋਥ ਬੂਟਿਆਂ ਦੀ ਬਿਲਕੁਲ ਰੁਕ ਜਾਂਦੀ ਆ ਅਤੇ ਜਿਹੜੀ ਬਹੁਤ ਜ਼ਿਆਦਾ ਘਾਟ ਦੀ ਸੂਰਤ ਦੇ ਵਿੱਚ ਛੋਟੇ ਬੂਟੇ ਮਰ ਵੀ ਸਕਦੇ ਹੈਗੇ ਆ। ਤਾਂ ਇਹਦੇ ਵਾਸਤੇ ਤੁਹਾਨੂੰ ਮੈਂ ਦੱਸਤਾ ਕਿ ਜਿਹੜੀ ਬਿਜਾਈ ਟਾਈਮ ਜਿੰਕ ਪਾਓ ਜਾਂ ਬਾਅਦ 'ਚੋਂ ਪਾ ਸਕਦੇ ਜਾਂ ਤੁਸੀਂ ਸਪਰੇਅ ਕਰ ਸਕਦੇ ਹੈਗੇ ਆ। ਫਿਰ ਗੱਲ ਆ ਗਈ ਕਿਸਾਨ ਵੀਰੋ, ਜਿਹੜੀ ਸ਼ਾਖ ਦੀ ਮੱਖੀ, ਕਈ ਵਾਰ ਬਹਾਰ ਰੁੱਤ ਦੀ ਮੱਕੀ ਜਿਹੜੀ ਤੁਸੀਂ ਫਰਵਰੀ ਮਾਰਚ 'ਚ ਖਾਸ ਤੌਰ 'ਤੇ ਬੀਜਦੇ ਆ, ਤਿੰਨ ਤੋਂ ਸੱਤ ਦਸ ਦਿਨ ਦੇ ਬੂਟਿਆਂ ਦੇ ਉੱਤੇ ਸ਼ਾਖ ਦੀ ਮੱਖੀ ਕਈ ਵਾਰ ਹਮਲਾ ਕਰ ਦਿੰਦੀ ਆ। ਉਹਦੇ ਵਾਸਤੇ ਜਿਹੜਾ ਹੈਗਾ ਉਹਦੇ ਵਿੱਚ ਬੂਟੇ ਜਿਹੜੇ ਝੁਰੜ ਮੁਰੜ ਹੋ ਜਾਂਦੇ ਆ, ਬੂਟਿਆਂ ਦੀਆਂ ਗੋਭਾਂ ਸੁੱਕਣ ਲੱਗ ਪੈਂਦੀਆਂ ਅਤੇ ਬੂਟਾ ਪੂਰਾ ਸੁੱਕ ਜਾਂਦਾ। ਕਈ ਵਾਰ ਆਪਾਂ ਨੂੰ ਇਹ ਹੁੰਦਾ ਕਿ ਪਤਾ ਨਹੀਂ ਇਹ ਗੋਭ ਦੀ ਸੁੰਡੀ ਪੈ ਗਈ, ਆਪਾਂ ਸਪਰੇਆਂ ਦੂਜੀਆਂ ਗੋਭ ਦੀ ਸੁੰਡੀ ਵਾਲੀਆਂ ਕਰਦੇ ਰਹਿੰਦੇ ਹਾਂ, ਤਣੇ ਦੇ ਗੜੂਆਂ ਵਾਲੀਆਂ ਕਰਦੇ ਰਹਿੰਦੇ ਹਾਂ। ਉਹ ਹੁੰਦੀ ਸ਼ਾਖ ਦੀ ਮੱਖੀ ਆ, ਜਿਹੜੀ ਖਾਸ ਤੌਰ 'ਤੇ ਦਸ ਬਾਰਾਂ ਦਿਨ ਦੀ ਫਸਲ ਦੇ ਉੱਤੇ ਹਮਲਾ ਕਰਦੀ ਆ। ਉਹਦੇ ਵਾਸਤੇ ਜਿਹੜੀ ਤੁਸੀਂ ਬੀਜ ਨੂੰ ਗਾਚੋ ਦਵਾਈ ਲਾ ਕੇ ਬੀਜਣਾ ਚਾਹੀਦਾ। ਜੇ ਗਾਚੋ ਦਵਾਈ ਨਹੀਂ ਲੱਗੀ ਤਾਂ ਫਿਰ ਪੀ ਆਈ you Ludhiana ਦੀ ਸਿਫਾਰਸ਼ ਆ ਕਿ ਉਹਦੇ ਵਿੱਚ ਤੁਸੀਂ ਕਾਰਬਾਫਿਰੋਨ ਚਾਰ ਤੋਂ ਪੰਜ ਕਿਲੋ ਬਿਜਾਈ ਟਾਈਮ ਪਾ ਸਕਦੇ ਆ। ਉਦੋਂ ਬਾਅਦ ਜਿਹੜੀ ਸ਼ਾਖ ਦੀ ਮੱਖੀ ਨੂੰ ਕੰਟਰੋਲ ਕਰਨਾ ਜਿਹੜਾ ਹੈਗਾ ਔਖਾ ਹੋ ਜਾਂਦਾ। ਫਿਰ ਉਦੋਂ ਬਾਅਦ ਆ ਗਿਆ ਤਣੇ ਦਾ ਗੜੂਆਂ ਜਾਂ ਜਿਹੜੀ ਆਪਣੀ ਫਾਲ ਆਰਮੀ ਵਰਮ ਆ। ਤਣੇ ਦੇ ਗੜੂਏ 'ਤੇ ਜਿਹੜੀ ਹੈਗੀ ਸਭ ਤੋਂ ਵੱਧ ਜਿਹੜੀ ਕਾਰਗਰ ਦਵਾਈ ਆ ਉਹ ਹੈਗੀ ਕਲੋਰਐਂਟਰਾਨਿਲੀਪਰੋਲ, ਜਿਹੜਾ ਕੋਰਾਜਨ ਵਾਲਾ ਟੈਕਨੀਕਲ ਆ। ਉਹ ਤੁਸੀਂ ਜਿਹੜੀ ਹੈਗੀ ਆ ਦੋ ਤਿੰਨ ਹਫ਼ਤੇ 'ਤੇ ਜਿਹੜੀ ਫਸਲ ਆ ਉਹਦੇ 'ਤੇ ਤੁਸੀਂ ਤੀਹ ਐਮ ਐਲ ਤੱਕ ਡੋਜ਼ ਵਰਤ ਸਕਦੇ ਆ। ਉਦੋਂ ਵੱਡੀ ਫਸਲ ਆ ਜਿਹੜੀ ਉਹ 'ਤੇ ਤੁਸੀਂ ਚਾਲੀ ਐਮ ਐਲ ਤੱਕ ਜਿਹੜੀ ਹੈਗੀ ਆ ਡੋਜ਼ ਸੌ ਲੀਟਰ ਪਾਣੀ ਮਗਰ। ਜੇ ਇਹ ਤੋਂ ਵੱਧ ਪਾਣੀ ਲੱਗਦਾ ਤਾਂ ਫਿਰ ਤੁਸੀਂ ਜਿਹੜਾ ਹੈਗਾ ਉਹ ਹਿਸਾਬ ਨਾਲ ਡੋਜ਼ ਵਧਾ ਸਕਦੇ ਆ। ਜਾਂ ਫਿਰ ਜਿਹੜੀ ਹੈਗੀ ਆ ਫਾਲ ਆਰਮੀ ਵਰਮ ਵਾਸਤੇ ਤੁਸੀਂ ਡੈਲੀਗੇਟ ਦਵਾਈ ਵੀ ਬੜੀ ਕਾਰਗਰ ਆ, ਜਿਹੜੀ ਕਿ ਪੰਜਾਹ ਐਮ ਐਲ ਸੌ ਲੀਟਰ ਪਾਣੀ ਮਗਰ ਵਰਤ ਸਕਦੇ ਆ, ਸਪਾਈਨੋਟਰਮ ਟੈਕਨੀਕਲ ਹੁੰਦਾ। ਜਾਂ ਤੁਸੀਂ ਜੇ ਪਾਣੀ ਵੱਧ ਲੱਗਦਾ ਤਾਂ ਵੱਧ ਡੋਜ਼ ਵੀ ਵਰਤ ਸਕਦੇ ਆ। ਇਸ ਤੋਂ ਇਲਾਵਾ ਜਿਹੜੀ ਐਮਾਮੈਕਟਨ ਬੈਂਜੋਏਟ ਹੈ, ਚਾਲੀ ਤੋਂ ਪੰਜਾਹ ਗ੍ਰਾਮ ਸੌ ਲੀਟਰ ਪਾਣੀ ਦੇ ਵਿੱਚ ਉਹ ਤੁਸੀਂ ਸਪਰੇਅ ਕਰ ਸਕਦੇ ਆ। ਸਪਰੇਅ ਆ ਜਿਹੜੀ ਹਮੇਸ਼ਾ ਕਿਸਾਨ ਵੀਰੋ ਸ਼ਾਮ ਦੇ ਵੇਲੇ ਕਰੋ, ਪਾਣੀ ਪੂਰਾ ਲਾਓ, ਡੋਜ਼ ਸਹੀ ਵਰਤੋ, ਸਹੀ ਸਮੇਂ ਦੇ ਉੱਤੇ ਸਪਰੇਅ ਕਰੋ। ਕਈ ਵਾਰ ਮੱਕੀ ਆਪਾਂ ਵੱਡੀ ਕਰ ਲੈਂਦੇ ਹਾਂ, ਆਪਾਂ ਨੂੰ ਜਿਹੜੀ ਹੈਗੀ ਸਲਾਹਾਂ ਦੇ ਚੱਕਰ ਦੇ ਵਿੱਚ ਅਤੇ ਕੀੜਾ ਮਕੌੜਾ ਜਿਹੜਾ ਉਹਦਾ ਹਮਲਾ ਜਿਹੜਾ ਹੈਗਾ ਨਾਲ ਦੀ ਨਾਲ ਵੱਧ ਜਾਂਦਾ, ਸਪਰੇਅ ਕਰਨੀ ਵੀ ਵੱਡੀ ਫਸਲ 'ਚ ਔਖੀ ਹੋ ਜਾਂਦੀ ਹੈ, ਇਸ ਕਰਕੇ ਆਪਣੇ ਵਾਸਤੇ ਸਮੱਸਿਆ ਬਣ ਜਾਂਦੀ ਹੈ। ਸੋ ਜਦੋਂ ਤੱਕ ਫਸਲ ਗੋਡੇ ਗੋਡੇ ਤੱਕ ਆ ਉਦੋਂ ਤੱਕ ਆਪਾਂ ਕੀੜੇ ਮਕੌੜੇ ਕੰਟਰੋਲ ਕਰ ਲਈਏ। ਜੇ ਕੋਈ ਉੱਲੀ ਰੋਗ ਦੀ ਸ਼ਿਕਾਇਤ ਲੱਗਦੀ ਹੁੰਦੀ ਤਾਂ ਆਪਾਂ ਉਹ ਐਮ ਪੰਤਾਲੀ ਜਿਹੜੀ ਦਵਾਈ ਹੈ ਉਹ ਤੁਸੀਂ ਜਿਹੜੀ ਹੈਗੀ ਆ ਦੋ ਸੌ ਗ੍ਰਾਮ ਸੌ ਦੋ ਸੌ ਲੀਟਰ ਪਾਣੀ ਦੇ ਵਿੱਚ ਜਾਂ ਡੇਢ ਸੌ ਲੀਟਰ ਪਾਣੀ 'ਚ ਸਪਰੇਅ ਕਰਕੇ ਫਸਲ ਨੂੰ ਜਿਹੜੀ ਹੈਗੀ ਬਚਾ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।